ਜੀ ਸਾਰਿਆਂ ਦਾ। ਸੋ ਮੈਂ ਆਪਣੇ ਪਿੰਡ ਦੇ ਰੋਡ ਤੇ ਖਲੋਤਾ ਆਣ ਕੇ, ਤੇ ਅੱਜ ਮੈਂ ਕਿਹਾ ਫੇਰ ਤੁਹਾਨੂੰ ਮਾਹੌਲ ਚਾਲ ਵਿਖਾ ਦਈਏ ਇਸੇ ਦਾ। ਆਹ ਦੇਖੋ, ਸੜਕ ਦੇ ਪਾਸੇ ਪਾਸੇ ਜਿਹੜੀ ਟਾਇਲ ਲੱਗ ਰਹੀ ਹੈ ਨਾ, ਇੱਧਰਲੇ ਬੰਨੇ ਵੀ ਤੁਸੀਂ ਦੇਖੋ। ਤੇ ਆਹ ਜਿਹੜਾ ਜਿੱਥੇ ਸਾਡਾ ਅੱਡਾ ਵਾ, ਆਹ ਇੱਥੇ ਵੀ ਟਾਇਲ ਲੱਗ ਗਈ ਆ। ਤੇ ਇੱਧਰ ਵੇਖੋ ਪਾਸਿਆਂ ਤੇ, ਤੇ ਦੂਸਰੇ ਬੰਨੇ ਵੀ ਲੱਗਣੀ ਆ ਜੀ। ਤੇ ਇਹਦੇ ਦਾ ਫਾਇਦਾ ਕੀ ਹੋ ਰਿਹਾ ਹੈ ਨਾ, ਜੇ ਕੋਈ ਸਵੇਰੇ ਸਵੇਰੇ ਸੈਰ ਕਰਨ ਆਵੇ ਤਾਂ ਉਹਦੇ ਵਾਸਤੇ ਬਹੁਤ ਵਧੀਆ। ਮੈਂ ਤੁਹਾਨੂੰ ਵਿਖਾ ਰਿਹਾ, ਸਾਡੇ ਪਿੰਡ ਦੇ ਨਾ ਇੱਕ ਬਜ਼ੁਰਗ, ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ, ਸੈਰ ਕਰ ਰਹੇ ਆ ਪਾਸੇ ਪਾਸੇ ਤੇ ਅਰਮਾਨ ਦੇ ਨਾਲ ਆ ਰਹੇ, ਦੇਖੋ ਤੁਰੇ ਆ ਰਹੇ ਹੌਲੀ ਹੌਲੀ, ਹੈ ਨਾ। ਤੇ ਕਿੱਡੀ ਵਧੀਆ ਚੀਜ਼ ਬਣ ਗਈ ਆ ਕਿ ਪਹਿਲਾਂ ਘਾਹ ਵਗੈਰਾ ਸੀ, ਜਿੱਦਾਂ ਉਹ ਪਰਲੇ ਬੰਨੇ ਘਾਹ ਵਾ, ਇਸੇ ਤਰ੍ਹਾਂ ਹੀ ਇਹ ਉਰਲੇ ਬੰਨੇ ਘਾਹ ਸੀ, ਪਰ ਹੁਣ ਵੇਖੋ ਕਿੱਡੀ ਵਧੀਆ ਚੀਜ਼ ਬਣ ਗਈ ਆ। ਹਾਲੇ ਬਣ ਰਿਹਾ ਵਾ, ਵੈਸੇ ਇੱਥੋਂ ਥੋੜ੍ਹਾ ਥੋੜ੍ਹਾ ਬਣ ਗਿਆ, ਅੱਗੇ ਬਣ ਰਿਹਾ ਵਾ। ਇਹ ਤਰਨਤਾਰਨ ਸਾਹਿਬ ਤੱਕ ਸਿੱਧਾ ਬਣਨਾ ਵਾ, ਜੰਡਿਆਲਾ ਗੁਰੂ ਤੋਂ ਲੈ ਕੇ, ਤੇ ਬਾਅਦ ਵਿੱਚ ਉਸ ਬੰਨੇ ਵੀ ਜਿਹੜਾ ਉਹ ਤੁਹਾਨੂੰ ਦਿਖਾ ਰਿਹਾ ਨਾ, ਉੱਧਰ ਵੀ ਬਣਨਾ। ਤੇ ਬੜੀ ਵਧੀਆ ਚੀਜ਼ ਬਣ ਰਹੀ ਆ, ਮਤਲਬ ਹੈ ਨਾ, ਕਿ ਲੋਕਾਂ ਦੇ ਜਿੱਦਾਂ ਕੋਈ ਪੈਦਲ ਜਾ ਰਿਹਾ ਵਾ, ਜਿਸ ਤਰ੍ਹਾਂ ਸਾਡੇ ਨਾ ਇੱਥੇ ਆਹ ਸਕੂਲ ਆ, ਬੰਡਾਲੇ ਤੋਂ ਬੱਚੇ ਆਉਂਦੇ ਇੱਥੇ ਪੜ੍ਹਨ ਵਾਸਤੇ, ਤੇ ਸ਼ਾਮ ਨੂੰ ਬੱਚੇ ਜਿਹੜੇ ਜੋ ਛੁੱਟੀ ਹੁੰਦੀ ਆ, ਇਸ ਬੰਨੇ ਨਾਲ ਨਾਲ ਆਹ ਜਿਹੜਾ ਪਾਸਾ ਵਾ ਨਾ, ਇਹਦੇ ਨਾਲ ਨਾਲ ਜਾਂਦੇ ਆ। ਤੇ ਅੱਗੇ ਜਾਂਦੇ ਸੀ ਵਿਚਾਰੇ ਉੱਦਾਂ ਹੀ ਘਾਹ ਦੇ ਵਿੱਚੋਂ ਦੀ, ਪਰ ਹੁਣ ਦੇਖੋ ਕਿੱਡੀ ਵਧੀਆ ਚੀਜ਼ ਬਣ ਗਈ ਆ, ਤੇ ਅਰਮਾਨ ਦੇ ਨਾਲ ਬੱਚੇ ਬੰਡਾਲੇ ਤੱਕ ਤੁਰੇ ਜਾ ਸਕਦੇ, ਕੋਈ ਖਤਰਾ ਨਹੀਂ। ਪਹਿਲਾਂ ਡਰ ਹੁੰਦਾ ਸੀ ਕੋਈ ਚੀਜ਼ ਨਾ ਨੀਚੋਂ ਨਿਕਲ ਆਵੇ ਜਾਂ ਸੜਕ ਤੇ ਚੜ੍ਹ ਗਏ ਬੱਚੇ, ਤੇ ਸੜਕ ਤੇ ਗੱਡੀਆਂ ਗੁੱਡੀਆਂ ਵਗੈਰਾ ਚੱਲਦੀਆਂ। ਤੇ ਹੁਣ ਜਿਹੜਾ ਵਾ ਕਿ ਬਹੁਤ ਵਧੀਆ ਬਣ ਗਿਆ। ਅੱਗੇ ਬੰਡਾਲੇ ਬਣ ਰਿਹਾ, ਅਗਾਂਹ ਇਹ ਤਰਨਤਾਰਨ ਤੱਕ ਇਹ ਚੀਜ਼ ਬਣਨੀ ਆ। ਇਹ ਸਾਰੀ ਉਸ ਬੰਨੇ ਵੀ ਤੁਹਾਡੀ ਜਿਹੜਾ ਤੁਸੀਂ ਵੇਖ ਰਹੇ ਹੋ ਘਾਹ ਹੀ ਘਾਹ ਵਾ ਨਾ, ਤੇ ਕੋਈ ਤੁਰ ਨਹੀਂ ਸਕਦਾ ਉਧਰਲੇ ਬੰਨੇ। ਪਰ ਜਦੋਂ ਇਸ ਤਰ੍ਹਾਂ ਦਾ ਇੱਧਰ ਵੀ ਬਣ ਗਿਆ ਤੇ ਦੇਖੋ ਕਿੱਡਾ ਵਧੀਆ ਨਜ਼ਾਰਾ ਹੋਊਗਾ ਸੜਕ ਦਾ। ਉਹ ਬਜ਼ੁਰਗ ਦੇਖੋ ਸਾਡੇ ਆ ਰਹੇ ਨੇ ਪਿੰਡ ਦੇ, ਉਹ ਵੇਖੋ ਸੈਰ ਕਰ ਰਹੇ ਨੇ ਨਾ। ਤੇ ਉੱਦਾਂ ਇੱਧਰ ਨੂੰ ਇਸ ਬੰਨੇ ਨੂੰ ਜਾਂਦੇ ਸੀ ਪਿੰਡਾਂ ਵੱਲ ਨੂੰ, ਤੇ ਹੁਣ ਇੱਧਰਲੇ ਬੰਨੇ ਨੂੰ ਸਿੱਧਾ ਜਾਣ ਲੱਗ ਪਏ ਆ, ਕਿਉਂਕਿ ਇਹ ਰਸਤਾ ਬਹੁਤ ਵਧੀਆ ਹੋ ਗਿਆ, ਜਿੱਥੋਂ ਤੱਕ ਮਰਜ਼ੀ ਤੁਰੇ ਜਾਓ ਤੇ ਜਿੱਥੋਂ ਤੱਕ ਮਰਜ਼ੀ ਵਾਪਸ ਆ ਜਾਓ। ਸੋ ਕਮੈਂਟ ਕਰਕੇ ਦੱਸਿਓ। ਵੈਸੇ ਤਾਂ ਇਹ ਆਮ ਆਦਮੀ ਪਾਰਟੀ ਜਿਹੜੀ ਆ, ਉਹ ਚੰਗਾ ਕੰਮ ਕਰ ਨਹੀਂ ਰਹੀ, ਜਿਹੜਾ ਸਾਡੇ ਸਿੱਖਾਂ ਦੇ ਨਾਲ ਜੋ ਹੋ ਰਿਹਾ ਨਾ, ਪਰ ਇਹ ਕੰਮ ਚੰਗਾ ਜਿਹੜੇ ਜੰਡਿਆਲੇ ਵਾਲੇ ਸਾਡੇ ਇਹ ਮੰਤਰੀ ਸਾਹਿਬ ਹੈ ਨਾ ਬਿਜਲੀ ਮਹਿਕਮੇ ਦੇ, ਬਿਜਲੀ ਮਹਿਕਮੇ ਦੇ ਮੰਤਰੀ ਸਾਹਿਬ ਜਿਹੜੇ ਉਹ ਇਹ ਪ੍ਰੋਜੈਕਟ ਲੈ ਕੇ ਆਏ ਨੇ। ਉਹਨਾਂ ਨੇ ਤਰਨਤਾਰਨ ਤੱਕ ਸਾਰਾ ਜੇ ਇਹ ਜਿਹੜਾ ਕਰਨਾ ਤੇ ਬਹੁਤ ਵਧੀਆ ਕੰਮ ਹੈ। ਜਿਹੜਾ ਕੰਮ ਚੰਗਾ ਉਹਦੀ ਸ਼ਲਾਘਾ ਵਾ, ਪਰ ਜਿਹੜਾ ਮਾੜਾ ਉਹ ਮਾੜਾ ਵਾ, ਹੈ ਨਾ। ਜਿਸ ਤਰ੍ਹਾਂ ਕਿ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਸੁੱਟਿਆ, ਇਹ ਬਹੁਤ ਮਾੜੀ ਗੱਲ ਹੈ ਤੇ ਇਹ ਚੀਜ਼ ਕਿਤੇ ਨਾ ਕਿਤੇ ਇਸ ਆਮ ਆਦਮੀ ਪਾਰਟੀ ਦਾ ਨੁਕਸਾਨ ਜ਼ਰੂਰ ਕਰਨਗੇ ਆਉਣ ਵਾਲੇ ਸਮੇਂ 'ਚ। ਤੇ ਬਾਕੀ ਆਹ ਜਿਹੜਾ ਕੰਮ ਆ, ਇਹ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ।